ਸਾਰਿਆਂ ਨੇ ਦੋਨੇ ਹੱਥ ਉੱਪਰ ਕਰਕੇ ਜੈਕਾਰਾ ਲਾਉਣਾ ਆ ਸ਼ਕਤੀ ਮਈਆ ਦੇ ਦਰਬਾਰ ਦੀ, ਲੱਖ ਦਾਤੇ ਪੀਰ ਦੇ ਦਰਬਾਰ ਦੀ, ਆਪਣੇ ਆਪਣੇ ਗੁਰੂ ਪੀਰ ਉਸਤਾਦ ਦੇ ਦਰਬਾਰ ਦੀ, ਆਪਣੇ ਆਪਣੇ ਮਾਤ ਪਿਤਾ ਦੇ ਪਿਆਰ ਦੀ ਸਦਾ ਜੈ। ਹਾਂਜੀ। ਕਿ ਬੰਦਾ ਆਖਦਾ ਕਰਾਂ ਮੈਂ ਬਾਦਸ਼ਾਹੀ, ਬੰਦਾ ਆਖਦਾ ਕਰਾਂ ਮੈਂ ਬਾਦਸ਼ਾਹੀ, ਤੇ ਹੋਣੀ ਆਖਦੀ ਕਰਾਂ ਫਕੀਰ ਤੈਨੂੰ। ਆ ਬੰਦਾ ਆਖਦਾ ਇੱਕ ਲਾਹਾਂ ਤੇ ਇੱਕ ਪਾਵਾਂ, ਤੇ ਹੋਣੀ ਆਖਦੀ ਜੁੜੇ ਨਾ ਨੀਰ। ਓ ਯਾਦਾਂ ਤੇਰੀਆਂ ਗੱਗੜ ਵਾਲਿਆ ਓਏ, ਮਹਿਮੇ ਵਾਲਿਆ ਓਏ, ਤੇ ਜਗ੍ਹਾ ਜਗ੍ਹਾ ਤੇ ਰੱਖੂਗਾ ਪੀਰ ਤੈਨੂੰ। ਕਹਿ ਦੋ ਸੱਚੇ ਦਰਬਾਰ ਦੀ ਜੈ। ਹੋ ਸਾਧੂ ਲੰਮੀਆਂ ਜਟਾਵਾਂ ਵਾਲੇ, ਹੋ ਸੱਤ ਭਾਈ ਆਣ ਉਤਰੇ, ਸਾਧੂ ਲੰਮੀਆਂ ਜਟਾਵਾਂ ਵਾਲੇ,
ਸੱਤ ਭਾਈ ਆਣ ਉਤਰੇ,
ਸਾਧੂ ਲੰਮੀਆਂ ਜਟਾਵਾਂ ਵਾਲੇ,
ਸੱਤ ਭਾਈ ਆਣ ਉਤਰੇ।
ਤੇਰੇ। ਮਿੱਠੀ ਮਿੱਠੀ ਤਾੜੀ ਦੇ ਨਾਲ ਜਿਉਂਦੇ ਰਹੋ। ਯਾ ਅਲੀ। ਓ ਸਾਧੂਆਂ ਦੀ ਮਹਿਮਾ ਭਾਈ ਵੇਦ ਵੀ ਨਾ ਜਾਣਦੇ।
ਸਾਧੂਆਂ ਦੀ ਮਹਿਮਾ ਭਾਈ ਵੇਦ ਵੀ ਨਾ ਜਾਣਦੇ।
ਓ ਸਾਧੂਆਂ ਦੀ ਮਹਿਮਾ ਭਾਈ ਵੇਦ ਵੀ ਨਾ ਜਾਣਦੇ।
ਸਾਧੂਆਂ ਦੀ ਮਹਿਮਾ ਭਾਈ ਵੇਦ ਵੀ ਨਾ ਜਾਣਦੇ।
ਉਹ ਵੇਦਾਂ ਵਾਲੀ ਮਹਿਮਾ ਨੂੰ ਤਾਂ ਸਾਧ ਹੀ ਪਛਾਣਦੇ।
ਵੇਦਾਂ ਵਾਲੀ ਮਹਿਮਾ ਨੂੰ ਤਾਂ ਸਾਧ ਹੀ ਪਛਾਣਦੇ।
ਵੇਦਾਂ ਵਾਲੀ ਮਹਿਮਾ ਨੂੰ ਤਾਂ ਸਾਧ ਭਾਈ ਜਾਣਦੇ।
ਵੇਦਾਂ ਵਾਲੀ ਮਹਿਮਾ ਨੂੰ ਤਾਂ ਸਾਧ ਭਾਈ ਜਾਣਦੇ।
ਆ ਕੇ ਦੁੱਖਾਂ ਤੋਂ ਕਰਾਉਂਦੇ ਛੁਟਕਾਰੇ, ਆ ਗੱਦੀਆਂ ਤੇ ਆਣ ਉਤਰੇ।
ਸਾਧੂ ਲੰਮੀਆਂ ਜਟਾਵਾਂ ਵਾਲੇ।
ਆ ਗੱਦੀਆਂ ਤੇ ਆਣ ਉਤਰੇ, ਚੱਪੀ ਮਾਰ, ਚੱਪੀ ਦੇ। ਸਾਧੂ ਲੰਮੀਆਂ ਜਟਾਵਾਂ ਵਾਲੇ।
ਗੱਦੀਆਂ ਤੇ ਆਣ
ਉਤਰੇ। ਜਿਓ।
ਸਾਧੂਆਂ ਦੇ ਗਲਾਂ ਵਿੱਚ ਖੁੱਲੀਆਂ ਜਟੂਰੀਆਂ,
ਸਾਧੂਆਂ ਦੇ ਗਲਾਂ ਵਿੱਚ ਖੁੱਲੀਆਂ ਜਟੂਰੀਆਂ।
ਆਸਾਂ ਤੇ ਮੁਰਾਦਾਂ ਮੇਰਾ ਸਾਧ ਕਰੇ ਪੂਰੀਆਂ,
ਆਸਾਂ ਤੇ ਮੁਰਾਦਾਂ ਮੇਰਾ ਸਾਧ ਕਰੇ ਪੂਰੀਆਂ।
ਆਸਾਂ ਤੇ ਮੁਰਾਦਾਂ ਮੇਰਾ ਸਾਧ ਕਰੇ ਪੂਰੀਆਂ,
ਆਸਾਂ ਤੇ ਮੁਰਾਦਾਂ ਮੇਰਾ ਸਾਧ ਕਰੇ ਪੂਰੀਆਂ।
ਆ ਕੇ ਦੁੱਖਾਂ ਤੋਂ ਕਰਾਉਂਦੇ ਛੁਟਕਾਰੇ, ਆ ਗੱਦੀਆਂ ਤੇ ਆਣ ਉਤਰੇ, ਆ ਗੱਦੀਆਂ ਤੇ ਆਣ ਉਤਰੇ,
ਸਾਧੂ ਲੰਬੀਆਂ ਜਟਾਵਾਂ ਵਾਲੇ,
ਗੱਦੀਆਂ ਤੇ ਆਣ ਉਤਰੇ। ਓ ਬੱਲੇ। ਓਏ ਸਾਧੂਆਂ ਦੀ ਮਹਿਮਾ ਭਾਈ ਵੇਦ ਵੀ ਨਾ ਜਾਣਦੇ,
ਸਾਧੂਆਂ ਦੀ ਮਹਿਮਾ ਭਾਈ ਵੇਦ ਵੀ ਨਾ,
ਆਏ ਸਾਧ ਵਾਲੀ ਮਹਿਮਾ ਨੂੰ ਤਾਂ ਸਾਧ ਹੀ ਪਛਾਣਦੇ,
ਸਾਧੂਆਂ ਦੀ ਮਹਿਮਾ ਨੂੰ ਤਾਂ ਸਾਧ ਹੀ ਪਛਾਣਦੇ।
ਓ ਵੇਦਾਂ ਵਾਲੀ ਮਹਿਮਾ ਨੂੰ ਤਾਂ ਸਾਧ ਭਾਈ ਜਾਣਦੇ,
ਵੇਦਾਂ ਵਾਲੀ ਮਹਿਮਾ ਨੂੰ ਤਾਂ ਸਾਧ ਭਾਈ ਜਾਣਦੇ।
ਆ ਕੇ ਦੁੱਖਾਂ ਤੋਂ ਕਰਾਉਂਦੇ ਛੁਟਕਾਰੇ, ਆ ਗੱਦੀਆਂ ਤੇ ਆਣ ਉਤਰੇ,
ਸਾਧੂ ਲੰਬੀਆਂ ਜਟਾਵਾਂ ਵਾਲੇ,
ਆ ਗੱਦੀਆਂ ਤੇ ਆਣ ਉਤਰੇ,
ਲੰਬੀਆਂ ਜਟਾਵਾਂ ਵਾਲੇ,
ਸੱਤ ਭਾਈ ਆਣ ਉਤਰੇ। ਦਰ ਤੇਰੇ ਤੇ ਆਵਾਂ ਜਾਵਾਂ, ਕਦੇ ਨੀ ਕਰਦਾ ਟਾਲਾ। ਕੀਹਨੇ ਕੀਲ ਪਟਾਰੀ ਪਾ ਲਿਆ ਜੀ ਭੈਰੋ ਨਾਗ ਕੋਡੀਆਂ ਓਏ ਕੀਲ ਪਟਾਰੀ ਪਾ ਲਿਆ ਜੀ ਭੈਰੋ
ਵਾਲਾ, ਕੋਡੀਆਂ ਵਾਲਾ,
ਭੈਰੋ ਨਾਗ ਕੋਡੀਆਂ ਵਾਲਾ। ਆਓ, ਜਾਵਾਂ ਤੇਰੇ ਵਾਰੇ ਵਾਰੇ। ਦੇ ਰੰਗ ਨਿਆਰੇ, ਓ ਜਾਵਾਂ ਤੇਰੇ
ਵਾਰੇ ਵਾਰੇ।
ਦਰ ਤੇਰੇ ਤੇ ਆਵਾਂ ਜਾਵਾਂ, ਕਦੇ ਨੀ ਕਰਦਾ ਟਾਲਾ। ਓਏ ਕੀਹਨੇ ਕੀਲ ਪਟਾਰੀ ਪਾ ਲਿਆ ਜੀ ਭੈਰੋ ਨਾਗ
ਕੋਡੀਆਂ ਵਾਲਾ।
ਓ ਕੀਹਨੇ ਕੀਲ ਪਟਾਰੀ ਪਾ ਲਿਆ ਜੀ ਭੈਰੋ
ਨਾਗ ਕੋਡੀਆਂ ਵਾਲਾ।
ਇਹ ਤਾਂ ਸਾਹ ਮੁੰਦਰਾਂ ਵਾਲਾ ਓਏ। ਪੌਣ ਤੇਰੀ ਦੇ ਰੰਗ ਨਿਆਰੇ।
ਪੌਣ ਤੇਰੀ ਦੇ ਰੰਗ ਨਿਆਰੇ।
ਪੌਣ ਤੇਰੀ ਦੇ ਪੈਣ ਹੁਲਾਰੇ।
ਪੌਣ ਤੇਰੀ ਦੇ ਪੈਣ ਹੁਲਾਰੇ।
ਜਾਵਾਂ ਤੇਰੇ ਵਾਰੇ ਵਾਰੇ।
ਜਾਵਾਂ ਤੇਰੇ ਵਾਰੇ ਵਾਰੇ।
ਜਾਵਾਂ ਤੇਰੇ ਵਾਰੇ ਵਾਰੇ।
ਜਾਵਾਂ ਤੇਰੇ ਵਾਰੇ ਵਾਰੇ।
ਦਰ ਤੇਰੇ ਤੇ ਆਵਾਂ ਜਾਵਾਂ, ਕਦੇ ਨੀ ਕਰਦਾ ਟਾਲਾ। ਕੀਹਨੇ ਕੀਲ ਪਟਾਰੀ ਪਾ ਲਿਆ ਜੀ ਭੈਰੋ ਨਾਗ ਕੋਡੀਆਂ
ਵਾਲਾ।
ਕੀਲ ਪਟਾਰੀ ਪਾ ਲਿਆ ਜੀ ਭੈਰੋ
ਨਾਗ ਕੋਡੀਆਂ ਵਾਲਾ।
ਭੈਰੋ ਨਾਗ ਕੋਡੀਆਂ ਵਾਲਾ। ਹੌਲੀ।
ਬੋਲ ਖੇਤਰਪਾਲ ਜੌੜੇ ਇਹਨਾਂ ਦੇ ਵਾਲੀ ਦੀ ਬੋਲ ਭੈਰੋਂ ਛੜੀਏ ਦੀ ਬੋਲ ਮਾਂ ਕਾਲੀ ਦੀ ਬੋਲ ਮਾਂ ਮਸਾਣੀ ਦੀ ਬੋਲ ਸਾਧੂ ਸੰਤਾਂ ਦੀ ਬੋਲ ਗੱਦੀ ਵਾਲੇ ਬਜ਼ੁਰਗਾਂ ਦੀ ਬੋਲ ਆਪਣੇ ਆਪਣੇ ਗੁਰੂ ਦੀ ਬੋਲ ਸਤਨਾਮ
ਸਦਾ। ਸਦਾ ਹੀ। ਸਦਾ ਹੀ। ਸਦਾ ਹੀ। ਸਦਾ ਹੀ। ਸਦਾ ਹੀ। ਸਦਾ।
ਵਾਹਿਗੁਰੂ।
ਬੋਲ ਸੱਚੇ ਦਰਬਾਰ ਕੀ। ਖਿੱਚ ਕੇ ਜੈਕਾਰਾ ਲਾਓ। ਬੋਲੋ ਸੱਚੇ ਦਰਬਾਰ ਕੀ। ਜੈਕਾਰਾ ਕੋਟ ਵੇਲੇ ਸਾਈਂ ਦਾ। ਬੋਲ ਸੱਚੇ ਦਰਬਾਰ ਕੀ।
ਬੋਲ ਦਾਤਾ ਤੇਰੀ। ਕਾਹਤੋਂ ਕਰਦਾ ਮਸ਼ਕਰੀਆਂ ਫਕਰਾਂ ਦੇ ਦਰ ਤੇ ਆ ਕੇ? ਸਿੱਧਾ ਤੂੰ ਹੋ ਕੇ ਆਇਆ ਸਾਧਾਂ ਨਾਲ ਬਿਰਤੀ ਲਾ ਕੇ।
ਤੂੰ ਹੋ ਕੇ ਆਜਾ ਸਾਧਾਂ ਨਾਲ ਬਿਰਤੀ ਲਾ ਕੇ।
ਸਿੱਧਾ ਤੂੰ ਹੋ ਕੇ ਆਇਆ ਸਾਧਾਂ ਨਾਲ ਬਿਰਤੀ ਲਾ ਕੇ।
ਸਿੱਧਾ ਤੂੰ ਹੋ ਕੇ ਆਜਾ ਸਾਧਾਂ ਨਾਲ ਬਿਰਤੀ ਲਾ ਕੇ।
ਭੁੱਲੇ ਨੂੰ ਰਸਤੇ ਤੈਨੂੰ ਪਾ ਦੇਣਗੇ, ਫਿਰ ਯਾਦ ਕਰੇਗਾ। ਟੱਕਰੇ ਸੀ ਪੁੱਤ ਸਾਧ ਦੇ ਟੱਕਰੇ ਸੀ, ਟੱਕਰੇ ਸੀ ਪੁੱਤ ਸਾਧ ਦੇ ਟੱਕਰੇ ਉਹ ਸਾਈਆਂ ਯਾਦ ਕਰੇਗਾ ਓਏ।
ਫਰਿਆਦ ਕਰੇਗਾ। ਫਰਿਆਦ ਕਰੇਗਾ।
ਨਾਗਾਂ ਤੋਂ ਜ਼ਹਿਰੀ ਭਗਤਾ ਸਾਧਾਂ ਦੇ ਬੱਚੇ ਹੁੰਦੇ।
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 ਮਨ ਦੇ ਵਿੱਚ ਖੋਟ ਨਹੀਂ ਰੱਖਦੇ, ਦਿਲਾਂ ਦੇ ਸੱਚੇ ਹੁੰਦੇ।
ਮਨ ਦੇ ਵਿੱਚ ਖੋਟ ਨਹੀਂ ਰੱਖਦੇ, ਦਿਲਾਂ ਦੇ ਸੱਚੇ ਹੁੰਦੇ।
ਓ ਮਨ ਦੇ ਵਿੱਚ ਖੋਟ ਨਹੀਂ ਰੱਖਦੇ, ਦਿਲਾਂ ਦੇ ਸੱਚੇ ਹੁੰਦੇ।
ਮਨ ਦੇ ਵਿੱਚ ਖੋਟ ਨਹੀਂ ਰੱਖਦੇ, ਦਿਲਾਂ ਦੇ ਸੱਚੇ ਹੁੰਦੇ।
ਭੁੱਲੇ ਨੂੰ ਤੈਨੂੰ ਰਸਤੇ ਪਾ ਦੇਣਗੇ, ਫਿਰ ਯਾਦ ਕਰੇਗਾ। ਟੱਕਰੇ ਸੀ ਪੁੱਤ ਸਾਧ ਦੇ,
ਫਰਿਆਦ ਕਰੇਗਾ।
ਟੱਕਰੇ ਸੀ ਪੁੱਤ ਸਾਧ ਦੇ ਟੱਕਰੇ, ਉਹ ਸੱਚੀ ਯਾਦ ਕਰੇਗਾ ਓਏ।
ਫਰਿਆਦ ਕਰੇਗਾ। ਆਇਓ।
ਆਹੋ।
ਲੈ ਪੁੱਤ, ਜੋ ਸ਼ੱਕਰ ਪਤਾਸੇ ਨਜ਼ਰ ਨੇ ਅੱਜ ਕੁੱਟ ਕੇ ਚੂਰਮਾ ਲਾਤਾ। ਬਾਬਾ ਕਹਿੰਦਾ 10 ਗੁਣਾ ਤੇ 70 ਗੁਣਾ ਧੁਰ ਦਰਗਾਹ ਮਨਜ਼ੂਰ ਆ। ਆਈ ਸੰਗਤ ਦੀ ਚੌਂਕੀ ਮਨਜ਼ੂਰ ਆ। ਜੋ ਸ਼ਰਧਾ ਨਾਲ ਲੰਗਰ ਲਾਤਾ ਪੁੱਤ, ਕਹਿੰਦਾ ਦਾਣੇ ਦਾਣੇ ਤੇ ਮੋਹਰ ਲੱਗ ਗਈ।
ਬਾਬਾ ਕਹਿੰਦਾ ਅੱਜ ਦਾ ਦੀਵਾਨ ਗੱਜ ਵੱਜ ਕੇ ਮਨਜ਼ੂਰ ਹੈ ਪੁੱਤ। ਜੋ ਵੀ ਤਨ ਫੁੱਲ ਆਇਆ ਸਭ ਕੁਝ ਮਨਜ਼ੂਰ ਹੈ। ਸਾਜੀਆਂ ਦਾ ਸਾਜ਼ ਮਨਜ਼ੂਰ ਹੈ, ਗਾਉਣ ਵਾਲੇ ਨੂੰ ਗਾਉਣ ਬਖਸ਼। ਮਾਲਕ ਦੀ ਕਚਹਿਰੀ 'ਚ ਹੁਕਮ ਆਇਆ ਪੁੱਤ। ਬਾਬਾ ਕਹਿੰਦਾ ਕੁਝ ਵੀ ਨਹੀਂ ਸੀ, ਕੁਝ ਵੀ ਨਹੀਂ ਸੀ ਕੋਲ। ਅਜੇ ਤੱਕ ਲੋਕ ਝੇਡਾ ਕਰਦੇ ਸੀ, ਕਰਦੇ ਸੀ। ਠੀਕ ਹੈ, ਪਰ ਤੁਸੀਂ ਮਾਲਕ ਤੇ ਭਰੋਸਾ ਰੱਖਿਆ, ਮਾਲਕ ਨੇ ਸਭ ਕੁਝ ਦਿੱਤਾ, ਉਦੋਂ ਵੱਧ ਚੜ ਕੇ ਦਿੱਤਾ। ਤੁਸੀਂ ਸੋਚਿਆ ਘੱਟ ਸੀ ਤੇ ਹੋ ਗਿਆ ਬਾਹਲਾ। ਐਵੇਂ ਗੱਲ ਹੈ? ਸਹੀ ਹੈ। ਦੂਜੇ ਨੰਬਰ ਤੇ ਤੇਰੇ ਪੁੱਤਰ ਦਾ ਜਨਮ ਦਿਨ ਅੱਜ, ਬਾਬੇ ਵੱਲੋਂ ਲੱਖ ਲੱਖ ਮੁਬਾਰਕਾਂ। ਮਾਲਕ ਲੰਮੀ ਸਾਰੀ ਉਮਰ ਬਖਸ਼ੇ। ਬੱਚੇ ਦੇ ਵਾਸਤੇ ਕਰਾਇਆ, ਬੱਚੇ ਦੇ ਰਹਿੰਦਾ ਸੀ, 4 ਸਾਲਾਂ ਤੋਂ ਹੋਇਆ ਸੀ। ਹਾਂਜੀ, 2 ਸਾਲਾਂ ਤੋਂ, 2 ਸਾਲਾਂ ਤੋਂ ਹੋਇਆ ਸੀ। ਕੀ ਕਹਿੰਦੇ ਸੀ ਡਾਕਟਰ? ਹੈਂ? ਲਾਸਟ ਤੱਕ ਕਹਿੰਦੇ ਸੀ, ਜਦੋਂ ਤੱਕ ਬੱਚਾ ਹੋਇਆ ਨਹੀਂ ਉਦੋਂ ਤੱਕ ਕਹਿੰਦੇ ਸੀ, ਪਰ ਉਹ ਪ੍ਰਮਾਤਮਾ ਨੇ, ਰੱਖਣ ਵਾਲਾ ਮਾਲਕ ਹੈ। ਮੇਰੇ 'ਚ ਵੀ ਇੰਨਾ ਕੁਛ ਨਹੀਂ, ਸਿਰਫ ਪਰਮਾਤਮਾ। ਮੇਰੀ ਸੇਵਾ ਨੇ ਕੰਮ ਕਰਨਾ, ਤੁਹਾਡੀ ਕਿਸਮਤ ਨੇ ਕੰਮ ਕਰਨਾ। ਮੇਰੀ ਸੇਵਾ ਕੰਮ ਕਰਦੀ ਆ, ਤੁਹਾਡੀ ਕਿਸਮਤ ਕੰਮ ਕਰੇਗੀ। ਸਮਝ ਗਏ? ਤੁਸੀਂ ਵੀ ਕੇਰਾਂ ਤਾਂ ਡੋਲ ਗਏ ਸੀ ਵੀ ਨਹੀਂ ਬਚਦਾ, ਸਿਰ 'ਚ ਪਾਣੀ ਆ, ਸਿਰ ਵੱਡਾ। ਕਦੇ ਜ਼ੁਕਾਮ ਦੀ ਗੋਲੀ ਦਿੱਤੀ ਉਹਨੂੰ? ਹੈਂ? ਕੁਛ ਨਹੀਂ ਦਿੱਤਾ। 2 ਸਾਲਾਂ ਦਾ ਹੋ ਗਿਆ ਅੱਜ ਨੈਟ, 2 ਸਾਲਾਂ ਦਾ, ਅੱਜ ਦੋ ਹੀ ਮੁੰਡਾ ਆਇਆ। ਹੈਂ? ਹੈ? ਹੈ ਨਹੀਂ ਹੈ। ਦੋ ਹੀ ਮੁੰਡਾ ਆਇਆ। ਇੱਕ ਗੱਲ ਤਾਂ ਠੀਕ ਆ, ਪਰ ਇੱਕ ਬਾਬੇ ਵੱਲੋਂ ਥੋੜਾ ਜਿਹਾ ਤੇਰੀ ਗਲਤੀ ਵੀ ਆਈ ਹੈ। ਕੌੜੇ ਪਾਣੀ ਦੀ ਗਲਤੀ ਨਾ ਖਾਈਂ ਕਦੇ ਵੀ ਜ਼ਿੰਦਗੀ ਭਰ। ਜਦੋਂ ਤੂੰ ਕੌੜਾ ਪਾਣੀ ਪੀਤਾ, ਦੂਜੇ ਦਿਨ ਬੰਦਾ ਮੁੰਡਾ ਬਿਮਾਰ ਹੋ ਜਾਂਦਾ। ਹਾਂ, ਕਿਤੋਂ ਨਹੀਂ ਠੀਕ ਹੁੰਦਾ, ਪਰ ਉੱਥੇ ਹੁੰਦਾ ਵੱਡੇ ਹਸਪਤਾਲ 'ਚ। ਹਾਂ। ਗੱਲ ਐਵੇਂ ਆ।
ਜਾ ਫਿਰ ਪਰਮਾਤਮਾ ਦੇ ਘਰੋਂ ਬਚਨ ਹੈ ਵੀ। ਕਹਿੰਦਾ ਮੇਰੀ ਸੇਵਾ ਦੇ ਲੜ ਲੱਗ ਜਾ। ਕਹਿੰਦਾ ਆ ਹੁਣ ਤਾਂ ਰੁਲੇ ਫਿਰਦੇ, ਮਾੜਾ ਮੋਟਾ ਘਰੇ ਬਹਿ ਕੇ ਖਾਈ ਜਾਇਓ, ਸੋਨੂੰ ਨਹੀਂ ਮੁੱਕਣਾ। ਸੱਟਾ ਨਹੀਂ ਦਿੰਦਾ ਕਿਤੇ, ਤੁਸੀਂ ਕਹਿੰਦੇ ਸੱਟਾ ਦੇ ਕੇ ਫੰਡ ਬੰਨੂਗਾ, ਨਹੀਂ ਨਹੀਂ, ਮੇਰੇ ਤਾਂ ਕੋਲ ਕੁਝ ਵੀ ਨਹੀਂ। ਪਰ ਤੈਨੂੰ ਕੋਈ ਮਾਲਕ ਵੱਲੋਂ ਬਚਨ ਹੈ ਵੀ ਕਹਿੰਦਾ ਕੰਮ ਹੀ ਇਹੋ ਜਿਹਾ ਲਾ ਦੂੰਗਾ ਵੀ ਭਾਵੇਂ ਘਰੇ ਬੈਠਾ ਖਾਈ ਜਾਵੇ, ਘਰੇ ਬੈਠਾ। ਪਰ ਇੱਕ ਬਚਨ ਉਹਦੇ ਵਿੱਚ, ਕੌੜਾ ਪਾਣੀ ਨਹੀਂ ਪੀਣਾ ਕਦੇ ਵੀ। ਗੱਲ ਕਰ ਲਾ ਪੱਕੀ ਹੈ ਲੋਹੇ ਤੇ ਲੀਕ ਆ, ਲੋਹੇ ਤੇ ਲੀਕ ਆ। ਦੂਜੀ ਗੱਲ, 11 ਦਿਨ ਲਗਾਤਾਰ ਚੌਂਕੀ ਭਰਨੀ ਬਾਬੇ ਦੀ, ਠੀਕ ਹੈ? ਕੋਈ ਵੀ ਰਿਸ਼ਤੇਦਾਰ ਆ ਜਾਏ, ਕੋਈ ਵੀ ਆ ਜਾਏ, ਕਿੰਤੂ ਪਰੰਤੂ, ਕਿਉਂ ਤੁਹਾਨੂੰ ਆਪ ਨੂੰ ਨੁਕਸਾਨ ਹੈ, ਮੈਨੂੰ ਤਾਂ ਹੈ। ਆਹੀ ਗੱਲ ਇਹਨਾਂ ਨਾਲ ਹੈ, ਇਹਨਾਂ ਦੇ 21-22 ਸਾਲਾਂ ਤੋਂ ਹੈ ਤੁਹਾਡੇ, ਹੈਂ? 21 ਸਾਲਾਂ ਤੋਂ ਹੈ। ਕਿਉਂ ਜੀ? ਬਿਮਾਰ ਕਿਦੋਂ ਹੁੰਦਾ? ਜਦੋਂ ਦਾਰੂ ਪੀਂਦੇ ਆ। 21-22 ਸਾਲਾਂ ਤੋਂ ਮਾਲਕ ਨੇ ਪੁੱਤ ਦੀ ਦਾਤ ਬਖਸ਼ੀ ਹੋਵੇ, ਆਪਣੇ ਬੁੱਧੀ ਨਹੀਂ ਬਖਸ਼ੀ। ਬੁੱਧੀ ਤਾਂ ਹੈਗੀ ਆਪਾਂ ਨੂੰ ਵੀ ਆਪਾਂ ਪੀਵਾਂਗੇ ਤਾਂ ਆਪਾਂ ਨੂੰ ਨੁਕਸਾਨ। ਉਹ ਕਮਲੇ ਹੋਏ, ਚੀਜ਼ਾਂ ਐਵੇਂ ਨਹੀਂ ਮਿਲਦੀਆਂ, ਲੋਕ ਪੈਸੇ ਚੱਕੀ ਫਿਰਦੇ ਆ। ਮੈਂ ਜਦ ਤੁਸੀਂ ਪੀ ਕੇ ਦੂਜੇ ਦਿਨ ਨਹਾ ਧੋ ਕੇ ਲਿਆ ਕੇ ਮੁੰਡੇ ਨੂੰ ਥੋਲਾ ਪਵਾ ਕੇ ਦੇਣੇ, ਚੱਲ ਠੀਕ ਹੈ। ਕਹਾ ਮੈਂ ਵੀ ਐ ਨਹੀਂ ਕਹਿੰਦਾ ਭਾਈ, ਚੱਲ ਕੋਈ ਗੱਲ ਨਹੀਂ, ਪਰ ਜਿੱਦੇ ਮਾਰ ਮਾਰੀ ਫਿਰ ਸਵਾਰ ਕੇ ਮਾਰੀ। ਆ ਮੈਂ ਗੱਲ ਯਾਦ ਰੱਖ, ਜ਼ਿੰਦਗੀ ਭਰ ਪੀਣ ਵਾਲੀ ਗਲਤੀ ਨਾ ਕਰੇ, ਹੋਰ ਕੁਛ ਖਾ ਲਓ, ਵਾਧੂ ਅੱਗ ਸਵਾਰ। ਸਹੀ ਗੱਲ ਹੈ ਵੀ ਹੋਰ ਖਾ ਲਓ, ਵੀ ਜੇ ਜਮਾ ਹੀ ਨਹੀਂ ਸਰਦਾ ਤਾਂ। ਉਹ ਤਾਂ ਪੀ ਕੇ ਤੜਕੇ ਨੂੰ ਬਸ। ਬਸ ਪੀਣ ਵਾਲੀ ਗਲਤੀ ਨਹੀਂ ਕਰਨੀ, ਨਹੀਂ ਤਾਂ ਅੱਜ ਨੂੰ ਤੇਰੇ ਘਰੇ ਰੰਗ ਭਾਗ ਲੱਗੇ ਹੁੰਦੇ, ਐਸੇ ਘਰੇ ਹੋਰ ਇਦੂੰ ਵੀ ਤਕੜੇ ਆ, ਪਰ ਤੇਰੀ ਵਜ੍ਹਾ ਨਾਲ ਪੈਸਾ ਵੀ ਬਹੁਤ ਆਇਆ, ਗਿਆ ਵੀ ਬਹੁਤ। ਤੇਰੇ ਤੇ ਕਿੰਨਾ ਲੱਗ ਗਿਆ? ਪਹਿਲਾਂ ਉਹ ਪਰਮਾਤਮਾ ਵੱਲੋਂ ਵਚਨ ਲਿਆ ਸੀ ਵੀ ਮੁੰਡੇ ਦਾ ਨਹੀਂ ਵਾਲ ਵਿੰਗਾ ਹੋਣਾ ਚਾਹੀਦਾ, ਜਿਹੜਾ ਪੀਊਗਾ ਉਹਨੂੰ ਨੁਕਸਾਨ। ਕਿੰਨਾ ਚਿਰ ਗੰਢਾ ਰਹਿੰਦਾ ਤੇਰੇ ਗਲ 'ਚ? 2 ਮਹੀਨੇ। ਫਿਰ ਵੀ ਲਾ ਹੀ ਲੈਂਦਾ ਸੀ, ਚੱਲ ਕਹਿੰਦਾ ਕੁਝ ਨਹੀਂ ਹੁੰਦਾ। ਫਿਰ ਕੋਈ ਚਾਬੀ ਮਰੋੜਨੀ ਪਈ, ਮੁੰਡੇ ਵਾਲੇ ਪਾਸੇ ਕਰਤਾ। ਫਿਰ ਹੁਣ ਤੇਰੀ ਅਕਲ ਟਿਕਾਣੇ ਆਈ ਹੈ, ਆਈ ਹੈ ਨਾ? ਕਦੇ ਵੀ ਐਸ ਘਰੇ ਦੀਵਾਨ ਨਹੀਂ ਲੱਗਿਆ ਸੀ। ਅੱਜ ਪਹਿਲਾ ਦੀਵਾਨ ਆ, ਬਾਬਾ ਕਹਿੰਦਾ ਪਹਿਲਾ ਦੀਵਾਨ ਆ, ਪਰ ਇਹਨਾਂ ਕੰਨੀ ਤਾਂ, ਬਾਬਿਆਂ ਕੰਨੀ ਤਾਂ ਮੂੰਹ ਹੀ ਨਹੀਂ ਕੀਤਾ ਕਦੇ।
ਆ ਹੁਣ ਜਦੋਂ ਮੁੰਡਾ ਹੋਣ ਦੇ ਕਾਰਨ ਕੋਈ ਮਾੜੀ ਮੋਟੀ ਗੱਡੀ ਚੜੀ ਹੈ। ਪਹਿਲਾਂ ਤਾਂ ਘਰੇ ਭੱਠੀਆਂ ਲੱਗੀਆਂ ਰਹਿੰਦੀਆਂ ਸੀ, ਬਾਬਾ ਕਹਿੰਦਾ ਰਾਤ ਦਿਨ ਪੀਂਦੇ ਸੀ, ਤੱਤੀ ਤੱਤੀ ਚੱਲਦੀ ਸੀ, ਚੱਲਦੀ ਸੀ, ਚੱਲਦੀ। ਪਰ ਹੁਣ ਜਿੱਦਾਂ ਦੀ ਛੱਡੀ ਆ, ਉਹਦੇ ਨਾਲ ਕੁਝ ਬਣ ਵੀ ਗਿਆ, ਕੋਈ ਮਾੜਾ ਮੋਟਾ, ਕੋਈ ਆਪਦੀ ਵੀ ਸਿਹਤ ਬਣ ਗਈ। ਸਹੀ ਗੱਲ ਹੈ। ਪਰ ਦੀਵਾਨ ਮਨਜ਼ੂਰ ਹੈ, ਜੋ ਵੀ ਧੰਨ ਫੁੱਲ ਲਾਤਾ ਬਾਬੇ ਦਾ ਮਨਜ਼ੂਰ ਹੈ, ਜੋ ਵੀ ਲੀੜਾ ਲੱਤਾ ਦੇਤਾ ਉਹ ਵੀ ਮਨਜ਼ੂਰ ਹੈ, ਠੀਕ ਹੈ। ਚਾਹ ਪਰੌਠਾ ਲੱਗ ਗਿਆ ਬਾਬੇ ਦਾ, ਉਹ ਵੀ ਮਨਜ਼ੂਰ ਹੈ, ਠੀਕ ਹੈ। ਮਨ 'ਚ ਸ਼ੰਕਾ ਨਾ ਰੱਖ ਲਈ ਬਾਬੇ ਨੇ ਐ ਨਹੀਂ ਕਿਹਾ ਵੀ ਆਹ ਨਹੀਂ ਮਨਜ਼ੂਰ ਹੋਇਆ, ਸਭ ਕੁਝ ਮਨਜ਼ੂਰ, ਸਮਝ ਗਏ? ਪਰ ਇੱਕ ਬਸ ਮਾਲਕ ਦੇ ਬਚਨ, ਇਹਨਾਂ ਨੂੰ ਕੋਈ ਪੈਸਾ ਨਹੀਂ ਚਾਹੀਦਾ, ਕੋਈ ਕੁਛ ਨਹੀਂ। ਇਹ ਵਾਸ਼ਨਾ ਦੇ ਭੁੱਖੇ ਤੇ ਆਪਣੀ ਸ਼ਰਧਾ ਦੇ ਭੁੱਖੇ, ਜਿੰਨੀ ਕੁ ਸ਼ਰਧਾ ਓਨਾ ਕੁ ਮਿਲ ਜੂਗਾ। ਮੈਂ ਤੈਨੂੰ ਐ ਨਹੀਂ ਕਹਿੰਦਾ ਬਾਬਾ ਤੈਨੂੰ ਤੜਕੇ ਕੋਠੀ ਪਾ ਦੂਗਾ, ਨਹੀਂ, ਜਿੰਨੀ ਤੇਰੇ 'ਚ ਸ਼ਰਧਾ ਓਨਾ ਦੁੱਗਣਾ ਦੁੱਗਣਾ ਦਿੰਦਾ। ਇਹਨਾਂ ਤੋਂ ਨੀਵੇਂ ਹੋ ਕੇ ਲਈਦਾ ਨਹੀਂ, ਪਰ ਕਿਸੇ ਤੋਂ ਲੈਣਾ ਬਹੁਤ ਔਖਾ, ਲੈਣਾ ਤੇ ਖਾਣਾ ਫਕੀਰ ਤੋਂ ਬਹੁਤ ਔਖਾ ਹੈ। ਤੇਥੋਂ ਵੀ ਨਹੀਂ, ਮੇਰੇ ਕੋਲ 41 41 ਦਿਨ ਸੇਵਾ 'ਚ ਵੀ ਆਇਆ ਤੇਰੇ ਤੋਂ, ਤਾਂ ਵੀ ਨਹੀਂ ਲਿਆ ਵੀ ਨਹੀਂ ਗਿਆ ਤੇ ਖਾਧਾ ਵੀ ਨਹੀਂ ਗਿਆ। ਨਹੀਂ ਖਾਧਾ ਗਾ ਨਾ? ਅੱਜ ਨੂੰ ਜੇ ਉਹ ਸਹੀ ਲਾਈਨ ਤੇ ਸਹੀ ਨੀਤ ਤੇ ਹੁੰਦਾ ਤਾਂ ਕੀ ਦਾ ਕੀ ਬਣ ਜਾਂਦਾ। ਕਮਲਿਆ ਬੰਦਾ, ਮੈਂ ਕਦੇ ਪੈਸੇ ਨਾਲ ਪਿਆਰ ਨਹੀਂ ਕਰਿਆ, ਮੋਹ ਪ੍ਰੇਮ ਨਹੀਂ ਪੈਸੇ ਨਾਲ। ਆ ਸੋਨੂੰ ਵੀ ਪਤਾ, ਪਾਉਣ ਨੂੰ ਤਾਂ ਹੁਣ ਕੁਛ ਦਾ ਕੁਛ ਕਰ ਲੈਂਦਾ, ਛਾਪਾਂ ਮੈਨੂੰ ਵੀ ਬਹੁਤ ਚੰਗੀਆਂ ਲੱਗਦੀਆਂ, ਪਰ ਨਹੀਂ, ਕਿਸੇ ਦਾ ਧਨ ਕੁਛ ਨਹੀਂ ਕਰਦਾ। ਉਹ ਪਰਮਾਤਮਾ ਤੋਂ ਮੰਗੋ, ਉਹ ਸਾਈਂ ਲੋਕ ਤੋਂ ਮੰਗੋ, ਉਹ ਦੇਊਗਾ। ਮੰਗਣ ਨੂੰ ਤਾਂ ਸੋਨੂੰ ਕਹਿੰਦਾ ਭਾਈ ਛਾਪ ਲਿਖ ਦਿੰਦਾ ਵਿੱਚ, ਹੈਂ? ਜਦੋਂ ਇੱਥੇ ਧਰੀ ਹੁੰਦੀ ਹੈ ਨਾ, ਉਦੋਂ ਲਿਆਉਣੀ ਪੈਂਦੀ ਹੈ। ਪਰ ਨਹੀਂ, ਕੋਈ ਛਾਪਾਂ ਛੱਲਿਆਂ ਦੀ ਲੋੜ ਨਹੀਂ। ਇੱਕ ਹੋਰ ਚਾਹੀਦਾ ਤਾਂ ਵੀ ਦੱਸ। ਬੋਲੋ, ਸਹੀ ਗੱਲ ਹੈ ਵੀ ਇੱਕ ਹੋਰ ਚਾਹੀਦਾ ਉਹ ਵੀ ਦੱਸ ਦੇ। ਖਜ਼ਾਨੇ ਭਰਪੂਰ ਹੀ ਹੈ ਇੱਥੇ ਤਾਂ। ਇਹਦਾ ਫਿਰ ਜਿੰਨਾ ਜੀ ਵਾਧਾ ਹੁੰਦਾ ਜਾਊਗਾ। ਕਦੇ ਜ਼ਿੰਦਗੀ ਭਰ ਬਾਲ ਵਿੰਗਾ ਨਹੀਂ ਹੁੰਦਾ, ਸਾਧ ਦਾ ਬਚਨ ਹੀ ਹੈ। ਜ਼ੁਕਾਮ ਵੀ ਲੱਗ ਗਿਆ, ਉਹ ਵੀ ਭਭੂਤੀ ਨਾਲ ਹੀ ਆਰਾਮ ਆਊਗਾ, ਗੋਲੀ ਨਾਲ ਨਹੀਂ ਹੁੰਦਾ। ਸਮਝ ਗਿਆ? ਭਾਵੇਂ ਦੀ ਲੀੜੇ ਪਾਇਓ, ਭਾਵੇਂ ਦੀ ਨਾ ਪਾਇਓ, ਜਿਵੇਂ ਫਿਰਦਾ ਫਿਰਦੇ ਰਹਿੰਦੇ। ਪਰ ਮਾਲਕ ਬੰਨੀ ਹੋ ਜਾਓ ਹੁਣ, ਤੁਹਾਡੇ ਘਰੇ ਗੱਦੀ ਆ, ਸਮਝ ਗਏ? ਆ ਤੁਹਾਨੂੰ ਵੀ ਪਤਾ ਨਾ। ਹਾਂ, ਬਸ ਤੁਸੀਂ ਤਾਂ ਕੋਈ ਐ ਨਹੀਂ, ਕੋਈ ਸਿਰ ਨਹੀਂ ਮਾਰਨਾ, ਤੁਸੀਂ ਸਧਾਰਨ ਸੇਵਾ ਕਰਨੀ ਹੈ ਵੀ ਆਪਦੀ ਸਧਾਰਨ। ਗੱਦੀਆਂ ਵਾਲੇ ਘਰ ਬਹੁਤ ਦੂਰ ਹੈ।
ਮਾਸ ਪਟਿਆ ਜਾਂਦਾ ਪੀਣ ਦਾ। ਆਹ ਚੀਜ਼ ਦਾ ਵੀ ਤੈਨੂੰ ਵੀ ਪਤਾ ਵੀ ਹਾਂ ਆਹੀ ਹੁੰਦੀ ਹੈ ਸੇਵਾ। ਆਪਾਂ ਸੱਚੇ ਦਿਲੋਂ ਕਰਦੇ ਹਾਂ, ਤਾਂ ਮਿਲਦਾ। ਸਮਝ ਗਏ ਕਿ? ਤੈਨੂੰ ਕਹਿਣਾ ਵੀ ਵਧੀਆ ਸੇਵਾ ਕਰ। ਸੁਬਹ ਸ਼ਾਮ ਜੋਤ ਬੱਤੀ ਕਰਨੀ ਹੈ, ਬਸ ਆਪਦੀ ਕਰੀ, ਰੱਬ ਰੱਬ ਕਰਿਆ ਕਰ 10 ਮਿੰਟ। ਨਹਾਉਣ ਦੀ ਘਾਲ ਨਹੀਂ ਕਰਨੀ, ਨਹਾ। ਸੁਬਹ ਜਿਹੜਾ ਟਾਈਮ ਨਾਲ ਉੱਠ ਖੜਿਆ ਉਹਦੇ ਹੀ ਰੱਬ ਹੈ। ਭਾਵੇਂ ਦੀ ਕੋਈ ਰਾਗ ਬੱਤੀ ਕਰਦਾ, ਭਾਵੇਂ ਦੀ ਕਿਵੇਂ, ਜਿਹੜਾ ਸੁਬਹ ਟਾਈਮ ਨਾਲ ਉੱਠ ਖੜਾ ਨਾ, ਉਸੇ ਕੋਲ ਸਭ ਕੁਝ ਆਇਆ। ਅੰਮ੍ਰਿਤ ਵੇਲੇ 8 ਵਜੇ ਉੱਠ ਕੇ ਚੱਲ ਪਏ, ਉਹ ਕੰਮ ਕਰ। ਬਸ ਤੂੰ ਪਰਮਾਤਮਾ ਵੱਲ ਧਿਆਨ ਦੇ, ਬਸ ਮਾਲਕ ਤੈਨੂੰ ਸਭ ਕੁਝ ਬਣਾ ਦੂਗਾ ਦਿਨਾਂ 'ਚ। ਪੀਣੀ ਨਹੀਂ। ਚੱਲੀ ਬਾਬਾ।
ਹਲੇ ਬੋਲ ਦਾਤਾ ਤੇਰੇ ਸੱਚੇ ਦਰਬਾਰ ਦੀ। ਹੋ ਭੰਗਾ ਪੀਣਾ ਅਮਲੀ ਜਿਹਾ ਹੈ। ਮੇਰੇ ਮੈਟਰ ਤੇ ਚੱਲੇ, ਦੁੱਗਲ ਨਹੀਂ। ਬਾਬਾ ਬਹਿ ਗਿਆ ਮਲੇਰਾਂ ਵਿੱਚ ਜਾ ਕੇ। ਭੰਗਾ ਪੀਣਾ ਅਮਲੀ ਜਿਹਾ, ਸਾਧ ਬਹਿ ਗਿਆ ਧੂਣੇ ਤੇ ਆ ਕੇ। ਹਲੀ ਅਲੱਗ ਆਜਾ। ਕੰਨ ਪੜਵਾ ਕੇ ਨਾਥਾ ਮੁੰਦਰਾਂ ਪਵਾ ਲਈਆਂ।
ਕੰਨ ਪੜਵਾ ਕੇ ਨਾਥਾ ਮੁੰਦਰਾਂ ਪਵਾ ਲਈਆਂ।
ਕੰਨ ਪੜਵਾ ਕੇ ਨਾਥਾ ਮੁੰਦਰਾਂ ਪਵਾ ਲਈਆਂ।
ਪੜਵਾ ਕੇ ਨਾਥਾ ਮੁੰਦਰਾਂ ਪਵਾ ਲਈਆਂ।
ਦਰ ਦਰ ਜੋਗੀਆਂ ਨੇ ਅਲਖਾਂ ਜਗਾ ਲਈਆਂ।
ਦਰ ਦਰ ਜੋਗੀਆਂ ਨੇ ਅਲਖਾਂ ਜਗਾ ਲਈਆਂ।
ਆਏ ਦਰ ਦਰ ਜੋਗੀਆਂ ਨੇ ਅਲਖਾਂ ਜਗਾ ਲਈਆਂ।
ਦਰ ਦਰ ਜੋਗੀਆਂ ਨੇ ਅਲਖਾਂ ਜਗਾ ਲਈਆਂ।
ਜਿਹੜਾ ਚੱਲ ਕੇ ਟਿੱਲੇ ਤੋਂ ਆਇਆ, ਭੰਗਾ ਪੀਣਾ ਅਮਲੀ ਜਿਹਾ ਹੈ। ਭੰਗਾ ਪੀਣਾ ਅਮਲੀ ਜਿਹਾ, ਸਾਧ ਬਹਿ ਗਿਆ ਧੂਣੇ ਤੇ ਆ ਕੇ। ਭੰਗਾ ਪੀਣਾ ਅਮਲੀ ਜਿਹਾ,
ਸਾਧ ਬਹਿ ਗਿਆ ਧੂਣੇ ਤੇ ਆ ਕੇ।
ਭੰਗਾ ਪੀਣਾ ਅਮਲੀ।
ਬੋਲੋ ਸੱਚੇ ਦਰਬਾਰ ਕੀ।
ਸਦੇ।
ਲੈ ਪੁੱਤ, ਐਸੇ ਦੀਵਾਨ ਦਾ ਬਾਬਾ ਕਹਿੰਦਾ 21 ਦਿਨਾਂ ਚ ਰਿਜ਼ਲਟ ਦਿਖਾ ਦੂੰਗਾ। ਜਿੰਨਾ ਤੈਨੂੰ ਖਰਚਾ ਲੱਗਿਆ ਸਾਰਾ ਹੀ ਮੋੜ ਦੂੰ। ਸਮਝ ਗਿਆ? 21 ਦਿਨਾਂ ਚ ਤੈਨੂੰ ਐਸੇ ਦੀਵਾਨ ਦਾ ਪਾਈ ਪਾਈ। ਠੀਕ ਹੈ ਮੇਜਰ ਸਿੰਘ, ਸਮਝ ਗਿਆ ਨਾ? ਕਦੇ ਕਦੇ ਉਵੇਂ ਉਧਾਰੇ ਲੈਣੇ ਹੋਣੀ, ਤੈਨੂੰ ਹੱਕ ਦਾ ਮਿਲੂਗਾ ਪੈਸਾ, ਭਾਵੇਂ ਦੀ ਕਿੱਧਰੋਂ ਮਰਜ਼ੀ ਮਿਲੇ। ਇਹ ਸੰਤਾਂ ਦਾ ਬਚਨ ਹੀ ਹੋਵੇ।
ਕੁਲਵਿੰਦਰ ਬਾਬਾ ਉਹ ਵੀ ਲਾ ਜਾਂਦਾ ਕੁੰਡੀ ਕਿਤੇ। ਕਮਲੇ ਕਿਉਂ ਦੇ ਗਾਲਦੇ ਆ? ਦੇ ਲੈਣਗੇ। ਚਲ ਉਹਨੂੰ ਵੀ ਕਹਿ ਦੇ, ਸਮਝਾ ਦਿਓ, ਜੇ ਕੁਝ ਬਣਨਾ ਤਾਂ ਕੌੜਾ ਪਾਣੀ ਛੱਡੋ, ਠੀਕ ਹੈ? ਇਹ 'ਚ ਕੁਝ ਵੀ ਨਹੀਂ ਪਿਆ, ਸਰੀਰ ਗਾਲਣਾ, ਨਾਲੇ ਘਰੋਂ ਗਾਲਾਂ, ਨਾਲੇ ਖਤਮ ਹੈ। ਕਈਆਂ ਲਈ ਚੰਗੀ ਹੈ, ਕਈਆਂ ਲਈ ਮਾੜੀ ਹੈ। ਪਰ ਮੈਂ ਤੁਹਾਨੂੰ ਵਾਰੀ ਵਾਰੀ ਕਹਿਣਾ, ਤੁਹਾਡੇ ਪੁਰਾਣੀ ਗੱਦੀ ਹੈ ਜੋ ਕਰਦੇ ਸੀ ਉਵੇਂ ਸਧਾਰਨ ਕਰਨੀ ਸੇਵਾ ਤੁਸੀਂ, ਠੀਕ ਹੈ? ਤਾਂ ਕੌੜਾ ਪਾਣੀ ਤੁਹਾਡੇ ਲਾਓ, ਚੰਗਾ ਨਹੀਂ, ਠੀਕ ਹੈ? ਦੇਖ ਲਓ, ਮੱਥਾ ਹੁੰਦਾ ਹੈ। ਸੁਬਾਹ ਗਊਆਂ ਨੂੰ ਪੱਠੇ ਪਾਏ।